ਤਾਂ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਲੋਕਾਂ ਨੂੰ, ਤੇ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਰਿਪੋਰਟਰ ਰਾਜੇਸ਼ ਗਿੱਲ ਜੀ ਜੁੜ ਗਏ ਨੇ। ਉਹਨਾਂ ਤੋਂ ਪੁੱਛ ਲੈਂਦੇ ਹਾਂ ਸੰਗਤਾਂ ਕਿੱਦਾਂ ਦਾ ਮਹਿਸੂਸ ਕਰ ਰਹੀਆਂ ਨੇ। ਰਾਜੇਸ਼ ਜੀ, ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ ਤੇ ਫਿਲਹਾਲ ਤੁਸੀਂ ਦੇਖਿਆ ਇੱਥੇ ਭੇਜੀਆਂ ਨੇ ਜਿਹੜੀਆਂ ਚੀਜ਼ਾਂ ਉਹ, ਤੇ ਲੋਕੀ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ ਤੇ ਲੋਕੀ ਵੱਧ ਚੜ ਕੇ ਮੱਥਾ ਟੇਕ ਰਹੇ ਨੇ, ਕੀ ਉੱਥੇ ਦੇ ਫਿਲਹਾਲ ਰੌਣਕਾਂ ਲੱਗੀਆਂ ਹੋਈਆਂ ਨੇ?
ਬਿਲਕੁਲ ਪੁਸ਼ਪਾ, ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਡਿੱਠੇ ਸਭੇ ਨਾ ਥਾਵ ਨਹੀਂ ਤੁਝਿਆ, ਉਸ ਥਾਂ ਤੇ ਇਸ ਵੇਲੇ ਮੈਂ ਮੌਜੂਦ ਹਾਂ। ਔਰ ਜਿਵੇਂ ਕਿ ਪੰਜ ਸੌ ਪਚਵੰਜਵਾਂ ਪ੍ਰਕਾਸ਼ ਦਿਹਾੜਾ ਪਹਿਲੀ ਪਾਤਸ਼ਾਹੀ ਦਾ ਮਨਾਇਆ ਜਾ ਰਿਹਾ ਹੈ, ਤਾਂ ਉਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਆਸਥਾ ਜਿਹੜੀ ਹੈ ਉਹ ਬਿਲਕੁਲ ਸ਼ਰਧਾਲੂਆਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਔਰ ਤੁਸੀਂ ਦੇਖੋ ਇਹ ਸ਼ਰਧਾਲੂ ਜਿਹੜੇ ਮਾਤਾ ਜੀ ਦੇਖੋ ਇੱਥੇ ਪਹੁੰਚੇ ਨੇ ਔਰ ਹਾਲਾਂਕਿ ਵੀਲ ਚੇਅਰ ਤੇ ਆ ਰਹੇ ਨੇ ਪਰ ਉਸ ਦੇ ਬਾਵਜੂਦ ਇੱਥੇ ਪਹੁੰਚੇ ਨੇ।
ਜੀ
ਇਸ ਪਾਸੇ ਵੱਲ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਧਾਲੂ ਜਿਹੜੇ ਨੇ ਉਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਸ਼ਾਮ ਤੱਕ ਇੱਥੇ ਦਾ ਨਜ਼ਾਰਾ ਜਿਹੜਾ ਹੋਰ ਵੀ ਵੱਖਰਾ ਵੇਖਣ ਨੂੰ ਮਿਲੇਗਾ। ਔਰ ਸ਼ਰਧਾਲੂ ਦੇਖੋ ਕਿੱਡੀ ਵੱਡੀ ਸੰਖਿਆ 'ਚ ਨਾ ਸਿਰਫ ਅੰਮ੍ਰਿਤਸਰ ਤੋਂ, ਨਾ ਸਿਰਫ ਪੰਜਾਬ ਤੋਂ, ਨਾ ਸਿਰਫ ਦੇਸ਼ ਤੋਂ, ਬਲਕਿ ਵਿਦੇਸ਼ਾਂ ਤੱਕ ਤੋਂ ਇੱਥੇ ਸ਼ਰਧਾਲੂ ਜਿਹੜੇ ਪਹੁੰਚੇ ਹੋਏ ਨੇ ਨਤਮਸਤਕ ਹੋਣ ਲਈ।
ਜੀ
ਬਹੁਤ ਵੱਡਾ ਦਿਹਾੜਾ ਹੈ।
ਜੀ
ਮਾਤਾ ਜੀ ਨਾਲ ਗੱਲ ਕਰਦੇ ਹਾਂ, ਵੀਲ ਚੇਅਰ ਤੇ ਆਏ ਨੇ ਮੱਥਾ ਟੇਕਣ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਸ਼ਰਧਾਲੂ ਆ ਰਹੇ ਨੇ। ਕਿੱਥੋਂ ਆਏ ਹੋ ਮਾਤਾ ਜੀ?
हिमाचल से।
ਹਾਂਜੀ, हिमाचल से आए हो।
हिमाचल से।
अच्छा, तो विशेष तौर पर इसीलिए आए हो यहाँ पर।
हाँ जी। हाँ जी, <laughs> इसीलिए।
अच्छा, कैसा लगा यहाँ पर माथा टेक?
बहुत अच्छा लगा है।
अच्छा, तो आप ऐसे गए थे अंदर व्हील चेयर पे?
हाँ जी। हाँ, व्हील चेयर पर गए।
अच्छा, तो यहाँ मतलब ठीक तरह से सेवा आ, कर रहे हैं जो जो है सारे?
हाँ, ठीक है, सब सेवा कर रहे हैं। हाँ जी।
हाँ जी, तुसी लेके आए हो?
जी जी जी, ये मेरे माता जी हैं।
हाँ जी जी।
हम मैं पूरे परिवार के साथ आज गुरु पर्व पे मौका मिला और बहुत दिनों से ये सोच रहे थे कि कभी आज जाएंगे, तो आज मनोकामना पूर्ण हुई और बहुत ही अच्छा लग रहा है। बहुत ही बढ़िया यहाँ पे जो व्यवस्था है और जो लोग यहाँ पे इकट्ठे हुए हैं और शांति है यहाँ पे, बहुत अच्छा लगा, मतलब हम धन्य हो गए।
ਵਾਹ, ਤੁਸੀਂ ਮੱਥਾ ਟੇਕ ਲਿਆ ਜੀ?
Thank you.
हाँ जी, मत्था टेक लिया। हम भी दिल्ली से स्पेशल मत्था टेकने आए हैं और हम मत्था टेक के इतने खुश हैं कि हम हर साल हर गुरु पर्व पे मत्था टेकने के लिए आएंगे।
ਅੱਛਾ
हम दिल से इतने खुश हुए हैं यहाँ आने के बाद।
अच्छा,
हाँ,
हर अरेंजमेंट बेस्ट है यहाँ का, हर अरेंजमेंट जैसे होना चाहिए।
जैसे होना
ऐसा फील नहीं होता कि हम कहीं और आ गए। इससे बेस्ट शायद कोई जगह नहीं है।
हाँ, वाह।
यस
तो आज रश बहुत है, उसके उसके हिसाब से प्रबंध ठीक किए हुए हैं।
प्रबंध बिल्कुल ठीक है।
यस यस।
इससे अच्छा प्रबंध मेरे को मैंने अपनी ज़िंदगी में कहीं नहीं देखा। इतने अच्छे प्रबंध देख के हम बड़े खुश हैं दिल से, हम बता नहीं सकते अपनी खुशी।
सो जाहिर तौर पर बहुत खुश हैं लोग।
ਔਰ ਪੁਸ਼ਪਾ, ਸਭ ਤੋਂ ਵੱਡੀ ਗੱਲ ਇਹ ਕਿ ਜਿੱਦਾਂ ਦਾ ਇੱਕ ਵੱਡਾ ਦਿਹਾੜਾ ਹੈ, ਜੇ ਪ੍ਰਬੰਧ ਚੰਗੇ ਨਾ ਹੋਣ ਤਾਂ ਲੋਕੀ ਨਾ ਖੁਸ਼ ਹੋ ਕੇ ਵਾਪਸ ਜਾਣ, ਪਰ ਇੱਥੇ ਪ੍ਰਬੰਧ ਐਡੇ ਵਧੀਆ ਕੀਤੇ ਹੋਏ ਨੇ ਕਿ ਸੰਗਤਾਂ ਬਹੁਤ ਜ਼ਿਆਦਾ ਨੇ ਔਰ ਜਿਵੇਂ ਕਿ ਮੈਂ ਦੱਸਿਆ ਕਿ ਸ਼ਾਮ ਤੱਕ ਰਸ਼ ਬਹੁਤ ਵੱਧ ਜਾਣਾ ਹੈ, ਉਸ ਦੇ ਬਾਵਜੂਦ ਸੰਗਤਾਂ ਖੁਸ਼ ਹੋ ਕੇ ਜਾ ਰਹੀਆਂ ਨੇ, ਨਿਹਾਲ ਹੋ ਕੇ ਜਾ ਰਹੀਆਂ ਨੇ ਕਿ ਉਹਨਾਂ ਨੂੰ ਲੱਗ ਰਿਹਾ ਕਿ ਐਡੇ ਵਧੀਆ ਪ੍ਰਬੰਧ ਕੀਤੇ ਹੋਏ ਨੇ, ਕਿਸੇ ਕਿਸਮ ਦੀ ਕਿਸੇ ਸ਼ਰਧਾਲੂ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ।
ਜੀ ਜੀ ਹੂੰ
ਇਹ ਸਭ ਤੋਂ ਵੱਡੀ ਗੱਲ ਹੈ ਔਰ ਇਸ ਦਾ ਸਿਹਰਾ ਜਿਹੜਾ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧਕਾਂ ਨੂੰ ਜਾਂਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂਦਾ ਹੈ ਕਿ ਜਿਨ੍ਹਾਂ ਵੱਲੋਂ ਐਡੇ ਵਧੀਆ ਪ੍ਰਬੰਧ ਕੀਤੇ ਗਏ ਨੇ।
ਜੀ ਹੂੰ
ਔਰ ਇਸ ਥਾਂ ਤੇ ਆ ਕੇ ਤੁਸੀਂ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣਾ ਚਾਹੂੰਗਾ। ਇਸ ਪਾਸੇ ਵੱਲ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਦਸਤਾਰ ਮੇਰਾ ਮੇਰੀ ਸ਼ਾਨ, ਇਹ ਇੱਕ ਵਿਸ਼ੇਸ਼ ਕੈਂਪ ਲਾਇਆ ਗਿਆ ਹੈ ਔਰ ਇਸ ਥਾਂ ਤੇ ਜਿਹੜੀ ਦਸਤਾਰ ਦਾ ਲੰਗਰ ਲਾਇਆ ਹੋਇਆ ਹੈ ਕਿ ਜਿਹੜਾ ਵੀ ਜਾ ਕੇ ਸ਼ਰਧਾਲੂ ਉੱਥੇ ਜਾ ਸਕਦਾ ਹੈ, ਜਿੰਨੇ ਦਸਤਾਰ ਬੰਨ੍ਹੀ ਉਹ ਦਸਤਾਰ ਬੰਨ੍ਹ ਸਕਦਾ ਹੈ।
ਜੀ ਜੀ
ਦਸਤਾਰ ਬੰਨ੍ਹ ਕੇ ਉਸ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਏਗਾ। ਉੱਥੇ ਬੜੇ ਐਕਸਪਰਟ ਲੋਕ ਨੇ ਜਿਹੜੇ ਇੱਥੇ ਉਹਨਾਂ ਦੀ ਦਸਤਾਰ ਬੰਨ੍ਹਦੇ ਨੇ ਔਰ ਜਿਹੜੀ ਛੇ ਮੀਟਰ ਦੀ ਪੱਗ ਹੈ ਉਹਨਾਂ ਨੂੰ ਮੁਫਤ ਦਿੱਤੀ ਜਾ ਰਹੀ ਹੈ।
ਰਾਜੇਸ਼ ਜੀ, ਜੇ ਤੁਸੀਂ ਉੱਥੇ ਪਹੁੰਚ ਪਾਓ, ਕਿਹੜੇ ਕਿਹੜੇ ਲੋਕ ਜਿਹੜੇ ਨੇ ਉੱਥੇ ਦਸਤਾਰ?
ਸੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਰਾਜੇਸ਼ ਜੀ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਦਿੱਤੀ। ਅਸੀਂ ਅੱਗੇ ਵੀ ਤੁਹਾਡੇ ਤੋਂ ਇਸੇ ਤਰੀਕੇ ਨਾਲ ਜੁੜਾਂਗੇ ਤੇ ਲੋਕਾਂ ਦੀਆਂ ਅੱਜ ਕਿੰਨੀਆਂ ਕੁ ਸ਼ਰਧਾ ਹੈਗੀ ਹੈ ਉਹ ਲੋਕਾਂ ਨੂੰ ਲੋਕਾਂ ਤੱਕ ਪਹੁੰਚਾਵਾਂਗੇ।